ਇਸ ਵੀਡੀਓ ਵਿੱਚ ਦਿਖਾਈ ਗਈ ਦਵਾਈ Weed Less-58, Weed Less-58 ਹੈ, ਜੋ ਕਿ ਇੱਕ ਨਦੀਨਨਾਸ਼ਕ ਹਰਬੀਸਾਈਡ ਹੈ। ਇਸ ਦਵਾਈ ਬਾਰੇ ਵਿਸਤ੍ਰਿਤ ਜਾਣਕਾਰੀ ਹੇਠਾਂ ਦਿੱਤੀ ਗਈ ਹੈ। ਮੁੱਖ ਜਾਣਕਾਰੀ। ਤਕਨੀਕੀ ਨਾਮ: ਇਸ ਵਿੱਚ 2,4-D Ethyl Ester 38% EC ਹੁੰਦਾ ਹੈ। ਕੰਪਨੀ: ਇਹ Bharat Certis AgriSciences, Bharat Certis Agri Science ਕੰਪਨੀ ਦਾ ਉਤਪਾਦ ਹੈ। ਵਰਤੋਂ ਅਤੇ ਫਾਇਦੇ। 1. ਚੌੜੀ ਪੱਤੀ ਵਾਲੇ ਨਦੀਨ। ਇਹ ਮੁੱਖ ਤੌਰ ਤੇ ਕਣਕ, ਮੱਕੀ ਅਤੇ ਗੰਨੇ ਵਰਗੀਆਂ ਫਸਲਾਂ ਵਿੱਚ ਚੌੜੀ ਪੱਤੀ ਵਾਲੇ ਨਦੀਨਾਂ, ਜਿਵੇਂ ਕਿ ਬਾਥੂ, ਜੰਗਲੀ ਪਾਲਕ, ਕੰਡਿਆਲੀ ਆਦਿ ਨੂੰ ਖਤਮ ਕਰਨ ਲਈ ਵਰਤੀ ਜਾਂਦੀ ਹੈ। 2. ਪ੍ਰਣਾਲੀਗਤ ਕਾਰਵਾਈ, ਸਿਸਟੈਮਿਕ ਐਕਸ਼ਨ। ਇਹ ਇੱਕ ਪ੍ਰਣਾਲੀਗਤ ਨਦੀਨਨਾਸ਼ਕ ਹੈ, ਜਿਸ ਦਾ ਮਤਲਬ ਹੈ ਕਿ ਇਹ ਪੌਦੇ ਦੇ ਅੰਦਰ ਜਾ ਕੇ ਉਸ ਨੂੰ ਜੜ੍ਹ ਤੋਂ ਖਤਮ ਕਰਦੀ ਹੈ। ਵਰਤੋਂ ਵੇਲੇ ਸਾਵਧਾਨੀਆਂ। ਜ਼ਹਿਰੀਲੀ। ਜਿਵੇਂ ਕਿ ਵੀਡੀਓ ਵਿੱਚ ਦਿਖਾਇਆ ਗਿਆ ਹੈ, ਇਸ ਤੇ ਜ਼ਹਿਰ, ਪੋਇਜ਼ਨ ਦਾ ਨਿਸ਼ਾਨ ਹੈ। ਇਸ ਨੂੰ ਬੱਚਿਆਂ ਅਤੇ ਪਾਲਤੂ ਜਾਨਵਰਾਂ ਦੀ ਪਹੁੰਚ ਤੋਂ ਦੂਰ ਰੱਖੋ।